ਆ ਲੈ ਲਾ ਹਾਂ ਚੁੰਨੀ, ਹਾਂ ਲਾਹ ਦੇ।
ਚੱਲ ਕੋਈ ਨਹੀਂ, ਆ ਲਈ ਆ।
ਇਹ ਨਾ ਮੁੜਕਾ ਮੜਕਾ ਨੀ ਪੂੰਝਿਆ ਜਾਂਦਾ ਤੇ ਮੂੰਹ ਵੱਢਦੀ ਆ। ਫੇਰ ਕਰੀਂ ਕੰਮ ਜਿਹੜਾ ਲੱਗੀ ਕਰਨ। ਬੂਟਿਆਂ ਨੂੰ ਪਾਣੀ ਪਾਉਣ ਲੱਗੀ ਆ?
ਆਹੋ, ਮੈਂ ਚੱਲ ਪੈਪ ਲਾ ਕੇ ਤੇ ਪਾਣੀ ਪਾ ਦਿੰਨੀ।
ਧੁੱਪ ਬੜੀ ਆ, ਵੇਖ ਲੈ, ਨਹੀਂ ਤੇ ਠੰਡੇ ਹੋਏ ਪਾ ਦੀਂ। ਚੱਲ ਠੰਡੇ ਹੋਏ ਪਾ ਦੀਂ ਨਹੀਂ ਤੇ।
ਵਿਹਲੀ ਨੇ ਵੀ ਕੀ ਕਰਨਾ ਸੀਗਾ ਮੈਂ।
ਚੱਲ ਕੋਈ ਗੱਲ ਨਹੀਂ, ਧੁੱਪੇ ਕੋਈ ਤੈਨੂੰ ਬੰਦੋਗਿਰੀ ਆ? ਜੇ ਹੁਣ ਦਿਹਾੜੀ ਰਹਿ ਪਈ ਆ ਤੇ ਤੂੰ ਧੁੱਪੇ ਹੀ ਕੰਮ ਕਰੀ ਜਾਣਾ ਵਾ, ਤੇਰਾ ਬਹੁਤ ਨਾਂ ਹੋਣਾ ਵਾ।
ਨਾ, ਮੈਂ ਕਰਕੇ ਕੀ ਕਰਨਾ ਮੰਮੀ, ਆਪਣਾ ਘਰ ਵਾ।
ਕੁੜੀ ਨੂੰ ਸੂਟ ਹੀ ਦਵਾਂ ਕੋਈ, ਸੂਟ ਵੀ ਬਦਲ ਲੈ, ਉਹੋ ਹੀ ਪਾਇਆ ਵਾ ਤੇ ਹੋਰ ਬਦਲ ਲੈ, ਨਹਾ ਨੂਹ ਕੇ ਤੇ ਪਾ ਲੈ ਹੋਰ ਕੋਈ। ਆਹ ਦੇ ਦਿੰਨੀ ਆ, ਉਹੋ ਦੇ ਦਿੰਨੀ ਉਹਦਾ। ਲੈ ਪੁੱਤ, ਸੂਟ ਵੀ ਨਹਾ ਕੇ ਤੇ ਬਦਲ ਲਾ।
ਰਹਿਣ ਦੋ ਮੰਮੀ, ਸੂਟ ਦਾ ਕੀ ਬਦਲਣਾ ਵਾ।
ਕੋਈ ਗੱਲ ਨੀ, ਪਾ ਲਾ, ਉਹਦਾ ਕੀ ਆਖੂਗੀ? ਇੰਨਾ ਤੈਨੂੰ ਡਰਾਤਾ, ਡਰੀ ਜਾਨੀ ਆ। ਜੇ ਰਾਤ ਰਹਿ ਹੀ ਪਈ ਤੇ ਪਾਉਣਾ ਤੇ ਪੈਣਾ ਹੀ ਆ।
ਉਰੇ ਫੜਾ ਸੂਟ, ਨਾਲੇ ਆ ਚੁੰਨੀ ਵੀ ਨਵੀਂ ਦੇਤੀ ਆ। ਮੈਂ ਤੇ ਕਿਤੇ ਸਕੂਟਰੀ ਤੇ ਜਾਣ ਆਉਣ ਨੂੰ ਲਿਆਂਦੀ ਵੀ ਮੂੰਹ ਵਲੇਟ ਲਈਦਾ ਕਰ, ਸਾਰੀਆਂ ਚੁੰਨੀਆਂ ਇੱਕੋ ਜਿਹੀਆਂ ਪਰੋਲਾ ਜਿਹੀਆਂ ਹੋ ਜਾਂਦੀਆਂ ਵਾ।
ਤੇ ਕੀ ਉਹਨੇ ਰਾਤ ਚੋਂ ਦੀ ਲਾਹ ਲੈਣਾ, ਤੇਰੀਆਂ ਚੁੰਨੀਆਂ ਇੱਕੋ ਜਿਹੀਆਂ ਹੋ ਜਾਂਦੀਆਂ।
ਮੈਂ ਆਪਣਾ ਸੂਟ ਨਾ ਮੈਂ ਕਦੀ ਕਿਸੇ ਦਾ ਪਾਇਆ ਹੀ ਆ ਤੇ ਨਾ ਮੈਂ ਪਾਉਣ ਨੂੰ ਦਿੱਤਾ ਹੀ ਆ, ਝੱਟ ਇਨਫੈਕਸ਼ਨ ਹੋ ਜਾਂਦੀ ਆ।
ਉਹਨੂੰ ਕੋਈ ਬਿਮਾਰੀ ਲੱਗੀ ਆ, ਤੂੰ ਸੂਟ ਨੀ ਦੇਣਾ?
ਬਿਮਾਰੀ ਦੀ ਨਹੀਂ ਹੁੰਦੀ, ਅੱਜ ਕੱਲ ਨਹੀਂ ਕੋਈ ਕਿਸੇ ਦਾ ਕੱਪੜਾ ਪਾਉਂਦਾ। ਜੇ ਦੀਦੀ ਤੁਸੀਂ ਰਾਤ ਰਹਿਣਾ ਸੀ ਤੇ ਸੂਟ ਲੈ ਆਉਂਦੇ।
ਨੀ ਭੈਣਾ, ਮੈਂ ਨਹੀਂ ਸੀ ਰਾਤ ਰਹਿਣਾ, ਮੈਂ ਤੇ ਚਲ ਜਾਣਾ ਸੀ ਸਾ ਦਿਹਾੜੀ। ਇੱਥੇ ਰਾਤ ਰਹਿ ਕੇ ਕੀ ਕਰਨਾ ਮੈਂ? 24 ਘੰਟੇ ਦੀ ਕਲਾ ਹੀ ਆ। ਤੂੰ ਤੇ ਮੇਰਾ 2 ਮਿੰਟ ਆਈ ਦਾ ਨਾਸੀ ਤੂੰ ਕਰਦਾ ਤੇ ਮੈਂ ਰਾਤ ਰਹਿ ਕੇ ਖੁਸ਼ ਆ ਇੱਥੇ? ਮੈਂ ਤੇ ਉਹ ਡੈਡੀ ਦਾ ਕਰਕੇ ਰਹਿ ਪਈ ਆ ਵੀ ਉਹਨੂੰ ਲੈ ਕੇ ਜਾਣਾ ਵਾ ਤੇ ਤਾਂ ਕਰਕੇ ਮੈਂ ਕਿਹਾ ਵੀ ਚੱਲ ਦਵਾਈ ਦਾਰੂ ਕਰਾ ਜਾਨੀ ਆ।
ਦੀਦੀ, ਜੇ ਤੁਹਾਨੂੰ ਪਤਾ ਸੀ ਨਾ ਕਿ ਤੁਸੀਂ ਰਹਿਣਾ ਵਾ ਤੇ ਸੂਟ ਲੈ ਕੇ ਆਉਂਦੇ। ਤੁਸੀਂ ਤੇ ਸਰਸਰੀ ਆਓ ਤੇ ਦੋ ਦੋ ਚਾਰ ਚਾਰ ਦਿਨ ਨਹੀਂ ਜਾਂਦੇ, ਤੇ ਹੁਣ ਤੇ ਤੁਹਾਡਾ ਪਿਓ ਬਿਮਾਰ ਵਾ। ਤੇ ਨਾਲੇ ਆਹ ਚੁੰਨੀ ਲਾਹ ਦੋ, ਮੁੜਕੇ ਵਾਲੀ ਹੋ ਜਾਣੀ, ਮੈਨੂੰ ਫੇਰ ਧੋਣੀ ਪੈਣੀ ਆ। ਮੈਂ ਤੁਹਾਨੂੰ ਅੰਦਰੋਂ ਲਿਆ ਕੇ ਦਿੰਨੀ ਹੋਰ।
ਹੱਦ ਹੀ ਹੋ ਗਈ ਤੇ।
ਹੁਣ ਆਪ ਹੀ ਲਾਹ ਕੇ ਰੱਖ ਦਿਓ, ਫੇਰ ਕਹਿਣਾ ਮੇਰੇ ਤੋਂ ਚੁੰਨੀ ਲਵਾ ਲਈ ਆ।
ਨਹੀਂ, ਮੈਂ ਕੀ ਕਹਿਣਾ ਵਾ।
ਆ ਵੀ ਲੈ ਜਾ ਤੇ ਉਹ ਵੀ ਲਾਹ ਦਿੰਦੀ ਆ। ਜਾ, ਉਹ ਵੀ ਚੁੱਕ ਲਾ, ਲੈ ਜਾ।
ਤੂੰ ਲੈ ਜਾ ਆਪਣੀ ਚੁੰਨੀ। ਮੈਂ ਤੇ ਅੱਗੇ ਦਵਾਈ ਲੈਣ ਜਾਣਾ ਸੀ ਡੈਡੀ ਦੀ, ਮੈਂ ਕਿਹੜਾ ਲੈਣ ਡਈ ਸੀਗੀ, ਉਹ ਤੇ ਮੰਮੀ ਨੇ ਦੇਤੀ ਤੇ ਲੈ ਲਈ।
ਦੀਦੀ, ਸਾਰੀਆਂ ਖਰਾਬ ਹੋ ਜਾਂਦੀਆਂ।
ਨਹੀਂ, ਆ ਲੈ ਰੱਖ ਲੈ, ਮੁੜਕੇ ਵਾਲੀ ਨਾ ਹੋਵੇ, ਚੰਗਾ।
ਨਾ ਲਓ, ਤੁਹਾਡੀ ਮਰਜ਼ੀ।
ਸੰਭਾਲ ਲਾ ਤੂੰ।
ਸਾਂਭ ਕੇ
ਰੱਖ ਲਾ, ਮੁੜ ਕੇ ਵਾਲੀਆਂ ਨਾ ਹੋ ਜਾਣ ਤੇਰੀਆਂ।
ਏਦਾਂ ਤੇ ਮੰਮੀ ਕੋਈ ਉਹ ਸੱਤ ਬਗਾਨੇ ਨਾਲ ਨਹੀਂ ਕਰਦੀ, ਜਿੱਦਾਂ ਇਹ ਮੇਰੇ ਨਾਲ ਕਰਨ ਡਈ ਧੀ ਨਾਲ।
ਵੇਖੀ ਜਾ ਤੂੰ। ਧੀਆਂ ਤੇ ਐਵੇਂ ਜੇ ਤਾਂ ਘਰੋਂ ਹੀ ਨਹੀਂ ਗਈਆਂ ਤੁਸੀਂ ਤੇ।
ਅਸੀਂ ਤੇ ਕੋਈ ਲੱਗਦੀਆਂ ਨਹੀਂ ਘਰ ਦੇ।
ਵੀ ਜੇ ਤਾਂ ਵਿਆਹਤੀਆਂ ਤੇ ਘਰੋਂ ਹੀ ਚੱਲ ਗਈਆਂ ਵਾ, ਘਰ ਵਾਲੀਆਂ ਹੀ ਨਹੀਂ ਗਈਆਂ। ਹੱਦ ਹੀ ਕਰਦੀ ਏ ਤੇ ਕਿਤੇ।
ਝਾੜ ਝਾੜ ਕੇ ਇੰਨਾ ਮਾਰਦੀ, ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ।
ਚੱਲ ਕੋਈ ਗੱਲ ਨਹੀਂ, ਤੈਨੂੰ ਮੈਂ ਚੁੰਨੀਆਂ ਲਿਆ ਦੂੰ, ਤੂੰ ਚੁੰਨੀਆਂ ਦਾ ਨਾ ਫਿਕਰ ਕਰ।
ਨਾ ਕੋਈ ਨਹੀਂ, ਘਰ ਵਾਧੂ ਚੁੰਨੀਆਂ ਵਾ, ਮੈਨੂੰ ਤੇ ਪਤਾ ਹੀ ਨਹੀਂ ਵੀ ਮੈਂ ਰਹਿਣਾ ਵਾ।
ਨਹੀਂ ਤੇ ਉੱਥੋਂ ਮੇਰੀ ਲੈ ਲਾ, ਮੇਰੀਆਂ ਬਥੇਰੀਆਂ ਚੁੰਨੀਆਂ, ਮੈਂ ਤੇ ਲਈਆਂ ਨਹੀਂ ਗੀਆਂ, ਲੈ ਲਾ ਜਿਹੜੀ ਜੀ ਕਰਦਾ।
ਚੱਲ ਕੋਈ ਨੀ, ਤੁਹਾਡੀ
ਲੈ ਲਾ, ਜਾ ਲੈ ਲਾ ਅੰਦਰੋਂ ਤੂੰ ਜਿਹੜੀ ਜੀ ਕਰਦਾ ਵਾ।
ਏਦਾਂ ਕਰਦੀ, ਉਹਨਾਂ ਨੂੰ ਫੋਨ ਲਾਉਣੀ ਆ। ਹਾਏ ਹਾਏ, ਫੋਨ ਨਹੀਂ ਚੁੱਕਣ ਡਏ। ਹੈਲੋ।
ਹਾਂ ਹਾਂ।
ਹਾਂ, ਕੀ ਕਰਨ ਡੇ?
ਕਰਨਾ ਕੀ, ਕੱਖ ਨੀ, ਵਿਹਲੇ ਘਰੇ ਬੈਠਾ ਵਾਂ, ਗਰਮੀ ਬੜੀ ਬਾਹਰ ਏ ਤੇ ਮੈਂ ਠਹਿਰ ਕੇ ਪੱਠੇ ਪੁੱਠੇ ਪਾਉਣਾ ਵਾਂ।
ਅੱਛਾ ਅੱਛਾ, ਚਲੋ ਕੋਈ ਨੀ।
ਆਹੋ।
ਤੇ ਹੈਂ, ਠੀਕ ਠਾਕ ਸਾਰੇ, ਬਹੁਤ ਵਧੀਆ।
ਘਰੇ? ਚਲੋ ਵਧੀਆ ਵਧੀਆ।
ਹਾਂ, ਤੇ ਮੈਂ ਕਿਹਾ ਮੈਂ ਅੱਜ ਰਹਿਣਾ ਜੇ।
ਰਹਿਣਾ ਵਾ?
ਹਾਂਜੀ।
ਤੇ ਆਉਣਾ ਨੀ ਘਰ, ਕੰਮ ਕੁੰਮ ਕਿੱਦਾਂ ਵੀ ਚੱਲੂ ਫਿਰ? ਤੇਰੀ ਇਹੋ ਆਦਤ ਮਾੜੀ ਹੈ, ਜਾਨੀ ਮੁੜ ਕੇ ਤੂੰ ਬੌੜਦੀ ਨੀ ਛੇਤੀ।
ਘਰ ਨੂੰ ਨਹੀਂ, ਗੱਲ ਉਹ ਨਹੀਂ ਆ, ਡੈਡੀ ਨਹੀਂ ਆ ਠੀਕ।
ਹੈਂ, ਡੈਡੀ ਨੂੰ ਕੀ ਹੋ ਗਿਆ? ਸੁੱਖ ਵਾ?
ਆਹੋ, ਉਹਨਾਂ ਨੂੰ ਨਾ ਚੱਕਰ ਜਿਹਾ ਆ ਗਿਆ ਤੇ ਉਹਨਾਂ ਦਾ ਬੀਪੀ ਵੱਧ ਗਿਆ ਜ਼ਿਆਦਾ।
ਤੇਰਾ ਭਲਾ ਜੇ।
ਹਾਂਜੀ, ਤੇ ਉਹਨਾਂ ਨੂੰ ਲੈ ਕੇ ਜਾਣਾ ਸਵੇਰੇ ਕਿਤੇ, ਤੇ ਮੈਂ ਆਂਦੀ ਸੀ ਨਾਲੇ ਤੇ ਤੁਸੀਂ ਮੇਰਾ ਇੱਕ ਸੂਟ ਲੈ ਆਇਓ ਨਾਲ।
ਹਾਂ।
ਤੇ ਨਾਲੇ ਸਵੇਰੇ ਤੁਸੀਂ ਵੀ ਆਇਓ, ਕਿਸੇ ਡਾਕਟਰ ਕੋਲ ਲੈ ਕੇ ਜਾਵਾਂਗੇ ਚੰਗੇ ਕੋਲ।
ਨਹੀਂ, ਓਦਾਂ ਠੀਕ ਵਾ?
ਹਾਂ, ਓਦਾਂ ਠੀਕ ਆ। ਹੁਣ ਮੈਂ ਚੱਲੀ, ਮੈਂ ਕਿਹਾ ਸ਼ਾਮ ਨੂੰ ਇੱਕ ਵਾਰੀ ਵਿਖਾ ਲਿਆਉਣੀ ਆ ਇੱਥੋਂ ਲਾਗੇ ਲੋਕਲ ਡਾਕਟਰ ਨੂੰ।
ਨਹੀਂ, ਤੁਸੀਂ ਉਸੇ ਡਾਕਟਰ ਸੱਦਣਾ ਸੀ ਨਾ ਪਿੰਡੋਂ, ਜਾਂ ਵਿਖਾਲਦੇ ਕਿਸੇ ਨੂੰ ਚੈੱਕ ਚਕਾਉਂਦੇ।
ਉਹ ਤੇ ਇਹਨਾਂ ਨੇ ਦਵਾਈ ਦਵਾਈ ਦਿੱਤੀ ਓਦਾਂ। ਓਦਾਂ ਤੇ ਹੁਣ ਮਤਲਬ ਠੀਕ ਆ, ਹੋਸ਼ ਚ ਆ ਥੋੜੇ। ਤੇ ਬਾਕੀ ਚਲੋ ਸਵੇਰੇ ਆ ਜਾਓ, ਫਿਰ ਬਹਿ ਕੇ ਗੱਲਬਾਤ ਕਰਦੇ ਆ।
ਹਾਂ ਹਾਂ।
ਕਰਨ।
ਹਾਂਜੀ ਮੰਮਾ।
ਪੁੱਤ, ਗੁੱਸਾ ਨਾ ਕਰੀਂ ਮਾਮੀ ਦੀ ਗੱਲ ਦਾ।
ਉਹ ਨਹੀਂ, ਕੋਈ ਨਹੀਂ, ਫਿਰ ਕੀ ਆ।
ਹਾਂ, ਚੱਲ ਆ ਜਾ, ਏਦਾਂ ਕਰ ਵੀ ਉਹ ਨਾਨੇ ਤੇਰੇ ਨੂੰ ਦਵਾਈ ਦਵਾ ਲਿਆਈਏ, ਮੈਂ ਠਾਲਿਆ ਉਹਨਾਂ ਨੂੰ।
ਚਲੋ ਕੋਈ ਨੀ, ਚਲੋ ਆ ਜਾਓ, ਦਵਾ ਲਿਆਉਂਦੇ ਦਵਾਈ।
ਡੈਡੀ ਜੀ।
ਹਾਂਜੀ।
ਚਲੋ ਉੱਠੋ, ਦਵਾਈ ਲੈ ਆਈਏ।
ਦਵਾਈ ਪੁੱਤ ਮੈਂ ਖਾਧੀ ਆ, ਮੈਨੂੰ ਫਰਕ ਵਾ।
ਚਲੋ ਫਰਕ ਤੇ ਹੈਗਾ ਵਾ, ਇੱਕ ਵਾਰੀ ਡਾਕਟਰ ਨੂੰ ਵਿਖਾ ਲਾਈਏ।
ਇੱਕ ਤੇ ਤੂੰ ਬਹੁਤ ਹੀ ਫਿਕਰ ਕਰਦੀ ਆ, ਦੱਸ। ਤੂੰ ਇੰਨਾ ਕਰੀ ਜਾਣ ਡਈ ਤਾਂ ਬਾਹਰ ਵਾਲੇ ਨੇ ਤੇ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਮੇਰਾ ਪਿਓ ਠੀਕ ਵਾ ਜਾਂ ਕੀ ਗੱਲ ਆ, ਕੀ ਨਹੀਂ।
ਚਲੋ ਕੋਈ ਗੱਲ ਨਹੀਂ, ਨਹੀਂ ਪੁੱਛਿਆ ਤੇ ਮੈਂ ਹੈਗੀ ਆ ਨਾ ਪੁੱਛਣ ਵਾਲੀ। ਚਲੋ।
ਚੱਲ, ਜਿੱਦਾਂ ਤੂੰ ਆਖੇ ਉਦਾਂ ਹੀ ਕਰ ਲੈਣਾ।
ਹਾਂ, ਚਲੋ ਉੱਠੋ। ਹਾਂ, ਚਲੋ ਇੱਕ ਵਾਰੀ ਨਾ ਇੱਥੋਂ ਪਿੰਡੋਂ ਵਿਖਾ ਲੈਣਾ, ਫਿਰ ਸਵੇਰੇ ਸ਼ਹਿਰ ਖੜਾਂਗੇ।
ਚੱਲ ਵਿਖਾ ਲਓ ਜੀ।
ਹਾਂਜੀ।
ਆ ਜਾਓ ਅੰਮਾ।
ਆ ਗਏ। ਬਹਿ ਜਾ। ਨਹੀਂ, ਕੋਈ ਗੱਲ ਨਹੀਂ। ਚੱਲ ਕਰਨ, ਬਾਹਰ ਕੱਢ ਮੋਟਰਸਾਈਕਲ, ਮੈਂ ਬਹਿਨੀ ਆ।
ਹਾਏ, ਇੱਕ ਤੇ ਇਹ ਕੁੜੀ ਨੇ ਸਾਨੂੰ ਭੜਥੂ ਪਾਇਆ ਵਾ, ਲੈ ਕੇ ਤੇ ਤੁਰ ਪਈ ਫੇਰ ਉਹਨੂੰ। ਦਵਾਈ ਤੇ ਡਾਕਟਰ ਨੇ ਉਹੋ ਹੀ ਦੇਣੀ ਜਿਹੜੀ ਅੱਗੇ ਦੇਤੀ ਆ। ਅੱਗੇ ਫਰਕ ਪੈ ਤੇ ਗਿਆ ਵਾ ਤੇ ਫੇਰ ਲੈ ਕੇ ਤੁਰ ਪਈ, ਲਾਊਗੀ ਹੁਣ 400-500 ਰੁਪਈਆ ਤੇ ਠੰਡ ਪੈ ਜਾਊਗੀ।
ਆ ਗਏ ਪੁੱਤ?
ਹਾਂ ਮੰਮੀ, ਆ ਗਏ।
ਕੀ ਦੱਸਿਆ ਡਾਕਟਰ ਨੇ?
ਡਾਕਟਰ ਨੇ ਕੁਛ ਵੀ ਨਹੀਂ, ਦਵਾਈ ਦੇਤੀ ਆ।
ਅੱਛਾ।
ਤੇ ਆਂਦਾ ਸੀਗਾ ਜੇ ਹੋਰ ਕਿਤੇ ਵਿਖਾਲਣਾ ਹੋਊ ਤੇ ਵਿਖਾ ਲਿਓ।
ਹਾਂ।
ਬੀਪੀ ਉਹਦਾ ਅਜੇ ਵੀ ਵਧਿਆ ਸੀਗਾ, ਇੰਨਾ ਘਟਿਆ ਨਹੀਂ ਹੈਗਾ।
ਤੇ ਕੋਈ ਘਬਰਾਉਣ ਵਾਲੀ ਤੇ ਨਹੀਂ ਗੱਲ?
ਡਾਕਟਰ ਤੇ ਆਂਦਾ ਨਹੀਂ, ਕੋਈ ਗੱਲ ਨਹੀਂ, ਪਰ ਫੇਰ ਵੀ ਮੇਰਾ ਇਰਾਦਾ ਵਾ ਵੀ ਇੱਕ ਵਾਰੀ ਸਿਆਣੇ ਡਾਕਟਰ ਕੋਲ ਖੜ ਕੇ ਨਾ ਕਿਤੇ ਹਸਪੀਟਲ 'ਚ ਟੈਸਟ ਵਗੈਰਾ ਕਰਾ ਕੇ ਨਾ ਤੇ ਕੋਈ ਉੱਥੋਂ ਦਵਾਈ ਚਾਲੂ ਕਰ ਦਿੰਨੇ ਆ।
ਚੱਲ ਪੁੱਤ ਕਰਾ ਲਾ, ਫੇਰ ਆਖਣਾ ਵੇਖਿਆ ਲਈ ਫਿਰਦੀ ਤੇ ਹੁਣ ਕਰਾਇਆ ਨਹੀਂ ਪੂਰਾ ਇਲਾਜ ਕਰਾ ਕੇ।
ਆਹੋ, ਆਖਣਾ ਪੈਸੇ ਦਾ ਕਰਕੇ ਹਰੇ ਡਰ ਗਈ ਆ।
ਆਹੋ।
ਨਹੀਂ ਨਹੀਂ, ਮੈਨੂੰ ਪੈਸੇ ਦੀ ਨਹੀਂ ਕੋਈ ਪਰਵਾਹ ਹੈਗੀ, ਤੁਸੀਂ ਰਾਜੀ ਖੁਸ਼ੀ ਰਹੋ, ਮੇਰੇ ਲਈ ਇਹੋ ਹੀ ਬਹੁਤ ਵਾ।
ਕੋਈ ਨਹੀਂ ਪੁੱਤ, ਪੈਸੇ ਮੇਰੇ ਕੋਲ ਹੈਗੇ ਆ, ਮੈਂ ਤੇ ਉਹਨਾਂ ਦੇ ਸਾਹਮਣੇ ਨਹੀਂ ਨਾਂ ਲੈਂਦੀ, ਪੈਸੇ ਮੇਰੇ ਕੋਲ ਹੈਗੇ ਆ।
ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਆਪ ਵੀ ਲਾ ਦੂੰਗੀ। ਧੀਆਂ ਵੀ ਪੁੱਤ ਹੀ ਹੁੰਦੀਆਂ ਵਾ, ਫਿਰ ਕੀ ਹੋ ਗਿਆ ਵਾ ਜੇ ਧੀਆਂ ਵਿਆਹੀਆਂ ਜਾਂਦੀਆਂ ਤੇ ਦੱਸ ਉਹ ਕੁਛ ਨਹੀਂ ਲੱਗਦੀਆਂ ਮਾਂ ਪਿਓ ਦੀਆਂ? ਜੋ ਕੁਛ ਤੁਸੀਂ ਪੁੱਤ ਲਈ ਕੀਤਾ, ਉਹ ਕੁਛ ਸਾਡੇ ਲਈ ਵੀ ਕੀਤਾ ਵਾ, ਸਾਨੂੰ ਵੀ ਵਿਆਹਿਆ ਵਾ, ਚੰਗੇ ਘਰ ਬਾਰ ਵੇਖੇ ਆ।
ਹੁੰਦੀਆਂ ਤੇ ਸਹੀ ਆ, ਚੱਲ ਆਪੋ ਆਪਣਾ ਮਸਾਂ ਗੁਜ਼ਾਰੇ ਹੀ ਚੱਲਦੇ ਆ, ਘਰੋ ਘਰੀ ਇਹੋ ਹਾਲ ਵਾ।
ਨਹੀਂ, ਵਧੀਆ ਗੁਜ਼ਾਰਾ ਹੁੰਦਾ ਵਾ, ਕੋਈ ਗੱਲ ਨਹੀਂ, ਤੁਸੀਂ ਇੰਨੀ ਟੈਨਸ਼ਨ ਨਾ ਲਓ, ਲਾ ਲੂੰਗੀ ਮੈਂ ਆਪੇ, ਅਜੇ ਇੰਨੀ ਜੋਗੀ ਹੈਗੀ ਆ।
ਜੇ ਬਾਹਰ ਵਾਲਿਆਂ ਕੋਲ ਨਹੀਂ ਨਿਕਲਣ ਡੇ ਤੇ ਤੇਰੇ ਕੋ ਘਰ ਦੀ ਕਮਾਈ ਕਰਨ ਡਿਆ, ਤੇਰੇ ਕੋ ਕਿੱਥੋਂ ਇੰਨੇ ਆ ਜਾਣੇ ਆ?
ਕੋਈ ਨਹੀਂ, ਬੜਾ ਵਧੀਆ ਟਾਈਮ ਪਾਸ ਹੁੰਦਾ। ਚਲੋ।
ਹੋਰ ਫਿਰ ਕਦੋਂ ਕੁ ਦੀਆਂ ਆਈਆਂ ਤੇਰੀਆਂ ਨਣਾਨਾਂ?
ਮੇਰੀਆਂ ਨਣਾਨਾਂ, ਉਹ ਆਈ ਸੀ ਇੱਕ ਦਿਨ ਵੱਡੀ। ਤੇ ਉਹ ਵੀ ਕਾਫੀ ਤਾਂਹ ਠਾਂਹ ਹੋ ਕੇ ਗਈ ਆ। ਜਿੱਦਣ ਨਿਆਣੇ ਨਹੀਂ ਇੱਧਰ ਨੂੰ ਆਏ, ਉਦੋਂ ਅਗਲੇ ਦਿਨ ਹੀ ਆਈ ਸੀਗੀ।
ਆਹੋ।
ਪਹਿਲਾਂ ਤੇ ਅਸੀਂ ਗਏ ਹਾਂ।
ਅੱਛਾ।
ਤੇ ਉੱਥੇ ਗਿਆ ਵੀ ਉਹਦੇ ਵੀ ਸਹੁਰੇ ਨੇ ਇਹੋ ਹੀ ਗੱਲਾਂ ਬਾਤਾਂ ਵੀ ਇਹ ਸਾਨੂੰ ਰੋਟੀ ਪਾਣੀ ਨਹੀਂ ਪੁੱਛਦੀ, ਜੇ ਆ ਵੋ ਵਾ। ਤੇ ਅਸੀਂ ਫਿਰ ਸਮਝਾਇਆ ਉਹਨੂੰ ਦੋਵਾਂ ਜਣਿਆਂ, ਪਰ ਉਹ ਕਿੱਥੇ, ਉਹ ਤੇ ਤਾਂ ਕਿੱਥੇ ਗਈ ਤੇ ਕਿੱਥੇ ਉਤਰੀ। ਬਸ ਗੱਲ ਕਾਹਦੀ ਮੰਮੀ, ਇਹ ਕਵਲ ਵਾਲਾ ਹੀ ਹਾਲ ਹੀ ਉਹਦਾ ਵੀ। ਜਦੋਂ ਆਉਂਦੀਆਂ ਨਾ ਬਸ ਮੇਰੀ ਲਾਹ ਪਾ ਇੰਨੀ ਕਰਦੀਆਂ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਚੱਲ ਧੀਏ, ਗੱਲ ਹੌਲੀ ਕਰ, ਇੱਥੇ ਕਿਤੇ ਕੰਧਾਂ ਨਾਲ ਲਾ ਕੇ ਤੇ ਸੁਣਦੀ ਨਾ ਹੋਏ, ਉਹਨੇ ਕਹਿਣਾ ਇਹਦੀ ਕਿਹੜੀ ਆਪਣੀਆਂ ਨਣਾਨਾਂ ਨਾਲ ਬਣਦੀ ਆ।
ਮੇਰੀ ਤੇ ਬਥੇਰੀ ਬਣਦੀ ਆ, ਪਰ ਉਹ ਹੀ ਨਹੀਂ ਪੱਲੇ ਬੰਨ੍ਹਦੀਆਂ। ਜਦੋਂ ਆਉਂਦੀਆਂ ਵਾ ਲਾ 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 ਹੀ ਕਰਦੀਆਂ ਵਾ। ਉਹਨਾਂ ਦੀ ਵੀ ਕਿਹੜੀ ਬਣਦੀ ਮੇਰੇ ਨਾਲ, ਪੱਲੇ ਹੀ ਨਹੀਂ ਬੰਨ੍ਹਦੀਆਂ ਤੇ।
ਚੱਲ ਚੁੱਪ ਕਰ, ਸੁਣਦੀ ਨਾ ਹੋਏ ਕਿਤੇ।
ਸੁਣਦੀ ਹੋਊਗੀ ਤਾਂ ਸੁਣ ਜੇ। ਸੱਚ ਮੈਨੂੰ ਸੁਣਨ ਤੋਂ ਚੇਤਾ ਆਇਆ ਵਾ।
ਹਾਂ।
ਮੰਮੀ, ਇਹਦੀ ਰਾਜ ਨਾਲ ਕੀ ਗੱਲ ਹੋਈ ਆ?
ਜਾਣ ਹੀ ਦੇ, ਤੈਨੂੰ ਕੀ ਦੱਸਾਂ। ਰਾਜ ਦਾ ਉਦਣ ਵੀ ਆ ਘਰ ਆ ਕੇ ਅਗਲੀ ਕਰਕੇ ਗਈ, ਜਿਹਦੀ ਇੰਨੀ ਕੁੱਤੇ ਖਾਣੀ ਕਰਕੇ ਗਈ ਕਿਤੇ। ਉਹਨੂੰ ਤੇ ਕਿਤੇ ਵੇਖ ਹੀ ਨਹੀਂ ਸਿਖਾਂਦੀ, ਉਹ ਵਿਹੜੇ ਵੜੀ ਨਹੀਂ ਤੇ ਇਹਨੇ ਬੁੜ ਬੁੜ ਕੀਤਾ ਨਹੀਂ। ਉਹ ਵੇ ਚੰਗੀ ਇੱਕ ਦਿਨ ਲਾਹ ਪਾਹ ਕਰਕੇ ਗਈ।
ਲਾਹ ਪਾ ਬੜਾ ਸੋਹਣਾ ਸਰੀਕੇ 'ਚ ਨੱਕ ਬਣਾਉਣ ਡਈ ਆ। ਅਗਲੀ ਨੇ ਮੈਨੂੰ ਸੌ ਸੌ ਗੱਲ ਸੁਣਾਈ। ਮੈਂ ਤੁਰੀ ਆਉਣ ਡਈ ਸੀ ਨਾ ਅੱਜ।
ਤੈਨੂੰ ਕਿੱਥੇ ਟੱਕਰੀ ਸੀ?
ਮੈਂ ਅੱਜ ਆਉਣ ਡਈ ਤੇ ਮੈਨੂੰ ਬੂਹੇ ਗਾੜੀ ਟੱਕਰੀ ਸੀ ਤੇ ਮੈਨੂੰ ਬਾਹੋਂ ਫੜ ਕੇ ਲੈ ਗਈ। ਲੋਕੀ ਤੇ ਲੱਭਦੇ ਆ ਬਹਾਨਾ।
ਬਹੁਤ ਸੋਹਣੀ ਕਰਤੂਤ ਆ ਇਹਦੇ ਵਾਸਤੇ।
ਨਾ ਕੀ ਕਹਿੰਦੀ ਸੀ ਰਾਜ?
ਰਾਜ ਨੇ ਇਹੋ ਕੋਈ ਕਿਹਾ ਕਿ ਜੋ ਤੂੰ ਘਰ 'ਚ ਕਰਦੀ ਆ। ਰਾਜ ਨੇ ਕੋਈ ਵੱਖਰੀ ਗੱਲ ਨਹੀਂ ਕੀਤੀ।
ਨਹੀਂ, ਕੀ ਕਰਦੀ ਆ ਮੈਂ? ਉਹਨੂੰ ਕਿਤੇ ਹੈ ਹੀ ਨਹੀਂ ਟਿਕਾ ਵੀ ਤੈਨੂੰ ਰਾਹ 'ਚ ਹੀ ਘੇਰ ਲਿਆ ਉਹਨੇ।
ਰਾਹ 'ਚ ਘੇਰ ਲਿਆ ਵਾ? ਅਗਲੀ ਨੇ ਸੱਚ ਹੀ ਕਿਹਾ ਵਾ, ਤੂੰ ਤਾਂ ਘਰ ਆਇਆਂ ਨਹੀਂ ਬਖਸ਼ਣ ਡਈ, ਤੇ ਉਹ ਤਾਂ ਰਾਹ 'ਚ ਉਹਨੇ ਅਗਲੀ ਨੇ ਕੀ ਕਹਿਣਾ ਸੀਗਾ? ਤੂੰ ਉਹਨੂੰ ਕੀ ਆਖਿਆ ਸੀਗਾ?
ਮੈਂ ਤਾਂ ਉਹਨੂੰ ਕੁਝ ਵੀ ਨਹੀਂ ਕਿਹਾ।
ਕਿਉਂ ਨਹੀਂ ਕਿਹਾ? ਅਗਲੀ ਆਂਦੀ ਮੇਰੀ ਬੇਇੱਜ਼ਤੀ ਕੀਤੀ ਘਰ ਆਇਆਂ।
ਨਾ ਬੇਇੱਜ਼ਤੀ ਤੇ ਕਰਨੀ ਸੀ, ਜਦੋਂ ਆ ਕੇ ਤੇ ਲੋਕਾਂ ਦੇ ਘਰਾਂ 'ਚ ਤੀਲਾਂ ਲਾਉਣੀਆਂ ਦੁਪਹਿਰੇ, ਉਹਨੂੰ ਤਾਂ ਕਿਤੇ ਟਿਕਾ ਹੀ ਹੈ ਨਹੀਂਗਾ।
ਟਿਕਾ ਕਾਹਦਾ ਵਾ? ਕੋਈ ਭੈਣ ਭਰਾ ਕਿਸੇ ਦੇ ਲਾਗੇ ਆਵੇ, ਬਵੇ, ਖਲੋਵੇ ਵੀ ਨਾ। ਤੂੰ ਆਪ ਉਹਨਾਂ ਨੂੰ ਕਵਾਉਣਾ ਸਵਾਉਣਾ ਨਹੀਂ, ਤੇ ਜੇ ਉਹ ਘੜੀ ਆਣ ਕੇ ਗੱਲਾਂ ਬਾਤਾਂ ਕਰਨ ਲਈ ਲੱਗ ਪਈ ਤੇ ਕੀ ਆਰ ਆ ਗਈ ਸੀਗੀ?
ਨਹੀਂ ਆਵੇ, ਉਹਦੇ ਮੰਮੀ ਨੇ ਇੰਨੀਆਂ ਚੁਗਲੀਆਂ ਕਰਦੀ ਰਹਿੰਦੀ, ਇੰਨੀਆਂ ਚੁਗਲੀਆਂ ਕਰਦੀ ਰਹਿੰਦੀ ਆ, ਫੇਰ ਮੈਂ ਸੁਣ ਲਈਆਂ ਸੀ ਤੇ ਮੈਂ ਫਿਰ ਉਹਦੇ ਦੁਆਲੇ ਹੋ ਗਈ।
ਸੁਣ ਲਈਆਂ ਸੀ, ਉਹਨੂੰ ਨੀ ਚੁਗਲੀ ਕਰਨ ਦੀ ਆਦਤ ਹੈਗੀ, ਤੈਨੂੰ ਤੇ ਓਦਾਂ ਹੀ ਹਰ ਇੱਕ ਦੇ ਦੁਆਲੇ ਹੋਣ ਦੀ ਆਦਤ ਆ।
ਅਜੇ ਤੂੰ ਕਹਿੰਦੀ ਉਹਨੂੰ ਚੁਗਲੀ ਕਰਨ ਦੀ ਆਦਤ ਹੈ ਨੀ ਗੀ, ਤੇ ਉਹਨੇ ਤੇ ਰਹਿੰਦੀ ਖੁੰਦੀ ਕਸਰ ਤੈਨੂੰ ਡੱਕ ਕੇ ਕੱਢਦੀ ਆ।
ਮੈਨੂੰ ਨੀ ਉਹਨੇ ਮਾੜੀ ਚੰਗੀ ਕੀਤੀ, ਉਹਨੇ ਤੇ ਓਦਾਂ ਹੀ ਵਿਚਾਰੀ ਨੇ ਵੇਖਿਆ ਵੀ ਮੇਰਾ ਰੰਗ ਬੜਾ ਉੱਡਿਆ ਵਾ, ਤੇ ਉਹ ਤੇ ਮੈਂ ਡੈਡੀ ਦਾ ਕਰਕੇ ਮੈਨੂੰ ਹੋਰ ਤਰ੍ਹਾਂ ਹੀ ਹੋ ਗਿਆ ਸੁਣ ਕੇ।
ਮੈਂ ਜਾਣਦੀ ਉਹਨੂੰ ਚੁਗਲੀ ਨਾ ਕਰਨ ਵਾਲੀ, ਮੈਂ ਤਾਂ ਸੁਣ ਡਈ ਜਿਹੜੀਆਂ ਤੂੰ ਮਾਂ ਨਾਲ ਡਈ ਕਰਨ, ਸਿੱਧੀਆਂ ਮੇਰੇ ਨਾਲ ਹੀ ਕਰਦੀ ਵੀ ਉਹਨੇ ਇੰਨੀ ਗੱਲ ਕਹੀ ਆ।
ਦੱਸ, ਮਾਂ ਨਾਲ ਕਰਨ ਡਈ ਤੇ ਮੈਂ ਕਿਹੜੀ ਮਾੜੀ ਗੱਲ ਕੀਤੀ ਆ? ਸਿੱਧੀਆਂ ਤੇਰੇ ਤੇ ਓਦਾਂ ਹੀ ਕੰਨ ਬੜੇ ਪਤਲੇ ਆ, ਤੂੰ ਤੇ ਪਤਾ ਨੀ ਕਿੱਥੇ ਕੰਧਾਂ ਨਾਲ ਲੱਗ ਲੱਗ ਕੇ ਸੁਣਦੀ ਰਹੀ। ਹੁਣ ਮਾਵਾਂ ਧੀਆਂ ਅਸੀਂ ਦੁੱਖ ਸੁੱਖ
ਮੈਂ ਹੁਣ ਘਰੋਂ ਨਾ ਨਿਕਲ ਜਾਂ ਵੀ ਮੈਂ ਕੰਨਾਂ 'ਚ ਚਾਹੇ ਰੂੰ ਦੇ ਲਾਂ ਤੇ ਚਾਹੇ ਘਰੋਂ ਬਾਹਰ ਚਲ ਜਾਂ, ਤੁਹਾਡੀਆਂ ਸੁਣਾਂ ਵਾ ਨਾ।
ਕਿਹੜੀ ਗੱਲ ਉਹਨੇ ਕਰਤੀ ਆ? ਉਹਦੇ ਪਿਓ ਆਪਣੇ ਲੈ ਕੇ ਗਈ ਤੇ ਇਹੋ ਹੀ ਮੈਂ ਪੁੱਛਿਆ ਵਾ ਵੀ ਕੀ ਦੱਸਿਆ ਡਾਕਟਰ ਨੇ, ਕੀ ਨਹੀਂ ਦੱਸਿਆ।
ਟਕੀ ਰਹਿ ਮਾਤਾ, ਸੁਣ ਡਈ ਸੀ ਮੈਂ ਸਭ ਕੁਛ।
ਸੁਣਦੀ ਤੇ ਸੁਣਦੀ ਰਹੋ ਹਾਂ।
ਤੂੰ ਤੇ ਐਉਂ ਵਾ ਵੀ ਜਿੱਦਾਂ ਸਾਰੇ ਤੇਰੇ ਹੀ ਮਗਰ ਮਗਰ ਤੁਰੇ ਫਿਰਨ, ਆਪਣੀ ਕੋਈ ਗੱਲਬਾਤ ਕਰਨ ਹੀ ਨਾ, ਆਂਢ ਗੁਆਂਢ ਨਾਲ ਤੂੰ ਨਾ ਉਹਨਾਂ ਨੂੰ ਗੱਲ ਕਰਨ ਦੇਵੇਂ, ਧੀ ਨਾਲ ਤੂੰ ਨਾ ਕਰਨ ਦੇਵੇਂ ਗੱਲ, ਤੂੰ ਹੀ ਸੱਚੀ ਰਹਿ ਗਈ।
ਮੈਂ ਇਹ ਨਹੀਂ ਕਹਿੰਦੀ ਵੀ ਮੇਰੇ ਅੱਗੇ ਪਿੱਛੇ ਤੁਰੀਆਂ ਫਿਰੋ, ਮੈਂ ਇਹ ਕਹਿੰਦੀ ਆ ਵੀ ਮਾਂ ਦੇ ਕੰਨ ਨਾ ਭਰ।
ਨੇ ਕੀ ਮਾਂ ਦੇ ਕੰਨ ਮੈਂ ਭਰਨ ਡਈ ਆ? ਤੂੰ ਫੇਰ ਮੁੜ ਮੁੜ ਕੇ ਉਹੀ ਗੱਲਾਂ ਕਰੀ ਚਲੇ ਜਾਂਦੀ ਆ।
ਜਦੋਂ ਦੀ ਤੂੰ ਆਈ ਆ, ਉਦੋਂ ਦੀ ਇਹੋ ਹੀ ਕੰਮ ਕਰਨ ਡਈ ਆ, ਉਦੋਂ ਦੀ ਬੈਠੀ ਕਿਤੇ ਰਮਾਨ ਨਾਲ?
ਬੈਠੀ ਤੇ ਹੈਗੀ ਆ ਮੈਂ, ਤੂੰ ਤੇ ਸਾਨੂੰ ਸਰਸਰੀ ਵੀ ਨਹੀਂ ਬਹਿਣ ਦਿੰਦੀ। ਪਹਿਲਾਂ ਮੈਂ ਦੁਪਹਿਰ ਲੱਗੀ, ਮੈਂ ਦਵਾਈ ਲੈ ਕੇ ਆਈ ਉਹਦੀ, ਤੇ ਹੁਣ ਤੂੰ ਮੇਰੇ ਦੁਆਲੇ ਹੋ ਗਈ ਆ।
ਦੁਆਲੇ ਨਾ ਹੋਵਾਂ ਤੇ ਹੋਰ ਕੀ ਕਰਾਂ? ਤੁਸੀਂ ਤੇ ਮਾਵਾਂ ਧੀਆਂ ਨੇ ਕੋਈ ਕਸਰ ਨਹੀਂ ਛੱਡੀ ਮੈਨੂੰ ਭੰਡਣ ਦੀ। ਉਹਦੀ ਤੇ ਖਬਰ ਮੈਂ ਲੈਣੀ ਨਾ, ਜਿਹੜੀ ਅੱਗ ਲਾ ਕੇ ਗਈ ਸਾਡੇ ਘਰ ਦੇ ਵਿੱਚ।
ਅੱਛਾ, ਲੈਂਦੀ ਰਹਿ ਖਬਰਾਂ, ਨਾਲੇ ਗਾੜੀਓਂ ਅਗਲੀ ਤੇਰਾ ਮੂੰਹ ਭੰਨੂਗੀ ਨਾ।
ਭੰਨ ਕੇ
ਤੈਨੂੰ ਪੈ ਗਈ ਠੰਡ। ਹੱਦ ਹੀ ਹੋ ਗਈ ਇਹਦੇ ਵਾਲੀ।
ਉਧਰ ਜਾ ਕੇ ਤਮਾਸ਼ਾ ਲਾਊਗੀ ਨਾ। ਤੂੰ ਗੱਲ ਕਰਨੀ ਨਹੀਂ ਸੀ, ਛੇੜਨੀ ਨਹੀਂ ਸੀ ਵੀ ਮੈਨੂੰ ਉਹਨੇ ਡੱਕਿਆ ਸੀਗਾ।
ਮੈਨੂੰ ਕੀ ਪਤਾ ਸੀਗਾ ਇਹਦੇ ਕੰਨ ਇੰਨੇ ਪਤਲੇ ਆ ਵੀ ਇਹ ਕੰਧਾਂ ਨਾਲ ਲੱਗ ਲੱਗ ਕੇ ਸੁਣਨ ਡਈ ਆ।
ਸੁਣਦੀ ਤੇ ਰਹਿੰਦੀ ਉਦੋਂ ਦੀ ਤੇ ਆਲੇ ਦੁਆਲੇ ਲੱਗੀ ਵੀ ਕੀ ਗੱਲਾਂ ਕਰਨੀਆਂ। ਦੱਸ, ਮਾਵਾਂ ਧੀਆਂ ਕੋਈ ਗੱਲ ਨਹੀਂ ਕਰ ਸਕਦੀਆਂ।
ਚੱਲ ਚੰਗਾ ਵਾ ਗਈ ਆ ਤੇ ਅਗਲੀ ਵਾਹਵਾ ਇਹਦਾ ਮੂੰਹ ਭੰਨੂਗੀ ਨਾ ਤੇ ਇਹਨੂੰ ਠੰਡ ਪੈ ਜਾਊਗੀ।
ਠੰਡ ਤੇ ਪੈ ਜੂ ਤੇ ਕੀ ਸਰੀਕੇ ਚ ਮੈਂ ਹੀ ਕੀ ਨੱਕ ਦੇਣਾ, ਆਖਣਾ ਏਦਾਂ ਦੀ ਇਹਨਾਂ ਦੀ ਨੂੰਹ ਧੀ ਆ।
ਪਤਾ ਸਾਰਿਆਂ ਨੂੰ, ਭੁੱਲੀ ਆ ਸਾਰਿਆਂ ਨੂੰ, ਨੱਕ ਇਹਦਾ ਬਣਿਆ ਹੀ ਆ। ਮੈਂ ਪਾਣੀ ਵੇਖਾਂ, ਡੈਡੀ ਨੂੰ ਦਵਾਂ ਘੁੱਟ। ਉਹਨੂੰ ਤੇ ਮਾਸਾ ਫਿਕਰ ਨਹੀਂ ਆ, ਜਿੱਧਰ ਨੂੰ ਜੀ ਕਰਦਾ ਤੁਰ ਪੈਂਦੀ ਆ।
ਹੱਦ ਹੋ ਗਈ ਲੋਕਾਂ ਵਾਲੀ, ਕਿਤੇ ਜੀਣ ਹੀ ਨਹੀਂ ਦਿੰਦੀਆਂ। ਰਾਜ!
ਆ ਗਿਆ, ਆ ਗਿਆ, ਕਿਉਂ ਖੜਕਾਈ ਜਾਂਦੇ ਜੇ?
ਲੰਘ ਗਿਆ ਕਵਲ। ਇਹਨੂੰ ਕੀ ਹੋ ਗਿਆ ਵਾ? ਨਾ ਸਕਤ ਨਾ ਕਸੱਤ, ਨਾ ਕਿਤੇ ਬੋਲੀ ਆ ਨਾ ਕੋਈ ਸਾਸੀ ਕਾਲ। ਇਹਨੂੰ ਕੀ ਫੂੰ ਫੂੰ ਕਰਦੀ ਅੰਦਰ ਚਲ ਗਈ ਆ? ਕੀ ਹੋਇਆ ਇਹਨੂੰ?
ਰਾਜ, ਰਾਜ ਦੀਦੀ।
ਕਵਲ, ਕੀ ਲੱਭਣੀ? ਉਹ ਕੋਠੇ ਤੇ ਚੜੀ ਆ। ਕਿਉਂ ਇੰਨੀ ਰੌਲੀ ਪਾਈ ਆ ਤੂੰ?
ਅੱਛਾ।
ਤੇ ਕੋਠੇ ਚੱਲ ਜਾ।
ਕੋਈ ਨਹੀਂ, ਮੈਂ ਜਾ ਕੇ ਕਰਨੀ ਉਹਨਾਂ ਨਾਲ ਗੱਲ ਕਰ ਲੈਣੀ ਆ।
ਕਰ ਲਾ ਜਿਹੜੀ ਗੱਲ ਕਰਨੀ, ਮੇਰੇ ਨਾਲ ਕਿ ਰੌਲੀ ਪਾਈ ਆ? ਚੱਲ ਜਾ ਕੋਠੇ ਤੇ ਆਓ।
ਬੱਲੇ ਨੀ ਤੇਰੇ, ਦੂਜਿਆਂ ਦੇ ਘਰ ਅੱਗ ਲਾ ਕੇ ਤੇ ਆਪਣੀਆਂ ਛੱਤਾਂ ਠੰਡੀਆਂ ਕਰਦੀ ਫਿਰਦੀ ਆ।